ਅਕਸਰ ਧੁੰਦ ਦੇ ਕਾਰਨ ਹਾਦਸੇ ਨੇ ਜਿਹੜੇ ਵਾਪਰਦੇ ਨੇ, ਬਹੁਤ ਜ਼ਿਆਦਾ ਧੁੰਦ ਪੈ ਰਹੀ ਆ। ਵੀਰ ਦੀ ਧੁੰਦ ਦੇ ਕਾਰਨ ਗੱਡੀ ਆ ਜਿਹੜੀ ਉਹ ਨਾ ਦਿਖਣ ਕਾਰਨ ਅੱਗੇ ਉਤਰ ਜਾਂਦੀ ਆ, ਐਂਗਲਾਂ ਦੇ ਵਿੱਚ ਮੋੜ ਤੇ ਫਸ ਜਾਂਦੀ ਆ, ਸੋ ਬਾਹਰ ਵੀ ਨਹੀਂ ਨਿਕਲਦੀ। ਤੇ ਰਾਤ ਬਾਈ ਗੱਡੀ ਇੱਥੇ ਖੜਾ ਕੇ ਚਲੇ ਗਏ ਤੇ ਚਲੋ ਸਵੇਰੇ ਆ ਕੇ ਕੱਢਾਂਗੇ, ਇੱਥੇ ਸੜਤੀ। ਤੇ ਚੋਰਾਂ ਵੱਲੋਂ ਗੱਡੀ ਦਾ ਜੇ ਐਕਸੀਡੈਂਟ ਨਾਲ ਨੁਕਸਾਨ ਘੱਟ ਹੋਇਆ ਏ ਤੇ ਚੋਰਾਂ ਵੱਲੋਂ ਜ਼ਿਆਦਾ ਕੀਤਾ ਗਿਆ। ਪਹਿਲਾਂ ਤਾਂ ਇਹ ਟਾਇਰ ਖੋਲ ਕੇ ਲੈ ਗਏ ਨੇ, ਉਸ ਤੋਂ ਬਾਅਦ ਇਹ ਸੀਸਾ ਭੰਨ ਕੇ ਅੰਦਰ ਫੋਲਾ ਫਾਲੀ ਕੀਤੀ ਗਈ ਆ। ਸਾਰਾ ਦੇਖਿਆ ਗਿਆ ਹੈ ਕਿ ਕੋਈ ਕੰਮ ਦੀ ਚੀਜ਼ ਆ ਉਹ ਕੱਢ ਕੇ ਲੈ ਜਾਈਏ। ਬੈਟਰੀ ਕੱਢ ਕੇ ਲੈ ਗਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਬੈਟਰੀ ਆ ਜਿਹੜੀ ਉਹ ਉਤਾਰ ਕੇ ਲੈ ਗਏ ਨੇ। ਇਹ ਹਾਲਾਤ ਨੇ ਜੀ ਸਾਡੇ ਪੰਜਾਬ ਦੇ।
ਬੈਂਕ ਤੋਂ ਆ ਰਿਹਾ ਸੀ ਮੈਂ ਸੰਗਰੂਰ ਤੋਂ, ਤੇ ਉਸ ਟਾਈਮ ਕੀ ਹੋਇਆ, ਗੱਡੀ ਬਹੁਤ ਸਲੋਅ ਸੀ, ਮੈਨੂੰ ਦਿਖ ਨਹੀਂ ਰਿਹਾ ਸੀ ਕੁਛ ਵੀ। ਤਾਂ ਮੈਂ ਜਦੋਂ ਐਂਗਲਾਂ 'ਚ ਗੱਡੀ ਫਸ ਗਈ, ਮੈਂ ਇੱਕਦਮ ਬ੍ਰੇਕ ਲਾ ਕੇ ਰੋਕ ਲਈ ਗੱਡੀ। ਅਸੀਂ ਕੱਢਣ ਦੀ ਕੋਸ਼ਿਸ਼ ਵੀ ਬਹੁਤ ਕੀਤੀ, ਈਵਨ ਕਿ ਅਸੀਂ ਐਸਐਸਐਫ ਵਾਲਿਆਂ ਨੂੰ ਫੋਨ ਵੀ ਕੀਤਾ, ਉਹਨਾਂ ਨੇ ਕੰਪਲੇਂਟ ਵੀ ਰਜਿਸਟਰ ਕਰਾਈ ਬਟ ਉਹ ਘੰਟਾ 2 ਘੰਟੇ ਜੀ ਖੜੇ ਰਹੇ, ਕੋਈ ਆਇਆ ਨਹੀਂ।
ਜੀ,
ਸਮਝਦਾਰ ਹਾਂ ਮੇਰੇ ਨਾਲ।
ਪਰ ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਸੁਰੱਖਿਆ ਫੋਰਸਾਂ ਤੈਨਾਤ ਨੇ, ਹਰ ਇੱਕ ਵਕਤ ਕਿਸੇ ਨੂੰ ਵੀ ਕੋਈ ਜ਼ਰੂਰਤ ਪੈਂਦੀ ਹੈ ਮਦਦ ਕੀਤੀ ਜਾਂਦੀ।
ਸਰ ਮੈਂ
ਅਸੀਂ ਕਿਹਾ ਵੀ ਚੱਲ ਸਵੇਰੇ ਟਰੈਕਟਰ ਵੀ ਲੈ ਕੇ ਰਾਤ ਵੀ ਸਵੇਰੇ ਕੱਢ ਲਾਂਗੇ, ਸਾਤੋਂ ਨਿਕਲੀ ਨਹੀਂ। ਪਰਲੇ ਪਾਸੇ ਨੀਵਾਂ ਹੈ, ਨੀਵਾਂ ਦੇ ਕਾਰਨ ਅਸੀਂ ਗੱਡੀ ਛੱਡ ਕੇ ਚਲੇ ਗਏ, ਲੌਕ ਕਰ ਗਏ 8:30 ਦੇ ਤਕਰੀਬਨ।
ਜੀ।
ਜਦ ਅਸੀਂ ਹੁਣ ਸਵੇਰੇ ਆਏ ਜੀ, ਇਹਦੀ ਬੈਟਰੀ ਤੇ ਟਾਇਰ ਕੱਢ ਕੇ ਲੈ ਗਏ, ਸੀਸਾ ਭੰਨ ਕੇ ਸਾਰਾ ਵਿੱਚੋਂ ਫੋਲਾ ਫਰਾਲੀ ਕਰਕੇ ਲੈ ਗਏ।
ਕਿਸ ਤਰ੍ਹਾਂ ਦੇਖ ਰਹੇ ਹੋ ਹੁਣ ਪੰਜਾਬ ਦੇ ਹਾਲਾਤਾਂ ਨੂੰ ਤੁਸੀਂ?
ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜੀ ਕੀ ਹੋ ਰਿਹਾ, ਵੀ ਕੀ ਸੁਰੱਖਿਆ ਹੈ, ਨੇੜੇ ਤੇੜੇ ਸਾਰਾ ਪਿੰਡ ਨੇੜੇ ਤੇੜੇ ਨੇ, ਵੀ ਚੋਰਾਂ ਵੱਲੋਂ ਹੱਦੇ ਹੋਈ ਪਈ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਕਸਰ ਧੁੰਦ ਦੇ ਕਾਰਨ ਹਾਦਸੇ ਨੇ ਜਿਹੜੇ ਵਾਪਰਦੇ ਨੇ, ਬਹੁਤ ਜ਼ਿਆਦਾ ਧੁੰਦ ਪੈ ਰਹੀ ਆ, ਸੋ ਬਹੁਤ ਵੱਡੇ ਹਾਦਸੇ ਧੁੰਦ ਦੇ ਕਾਰਨ ਵਾਪਰਦੇ ਨੇ। ਭਾਦਸੋਂ ਤੋਂ ਸਰਹੰਦ ਰੋਡ ਤੇ ਤਰਖੇੜੀ ਦੇ ਲਾਗੇ ਇੱਕ ਮੋੜ ਪੈਂਦਾ ਜਿੰਦਲਪੁਰ ਤੋਂ ਅੱਗੇ, ਉੱਥੇ ਇੱਕ ਹਾਦਸਾ ਵਾਪਰਿਆ। ਵੀਰ ਦੀ ਧੁੰਦ ਦੇ ਕਾਰਨ ਗੱਡੀ ਆ ਜਿਹੜੀ ਉਹ ਨਾ ਦਿਖਣ ਕਾਰਨ ਅੱਗੇ ਉਤਰ ਜਾਂਦੀ ਆ, ਐਂਗਲਾਂ ਦੇ ਵਿੱਚ ਮੋੜ ਤੇ ਫਸ ਜਾਂਦੀ ਆ, ਸੋ ਬਾਹਰ ਵੀ ਨਹੀਂ ਨਿਕਲਦੀ। ਤੇ ਰਾਤ ਬਾਈ ਗੱਡੀ ਇੱਥੇ ਖੜਾ ਕੇ ਚਲੇ ਗਏ ਤੇ ਚਲੋ ਸਵੇਰੇ ਆ ਕੇ ਕੱਢਾਂਗੇ, ਇੱਥੇ ਸੜਤੀ। ਤੇ ਚੋਰਾਂ ਵੱਲੋਂ ਗੱਡੀ ਦਾ ਜੇ ਐਕਸੀਡੈਂਟ ਨਾਲ ਨੁਕਸਾਨ ਘੱਟ ਹੋਇਆ ਏ ਤੇ ਚੋਰਾਂ ਵੱਲੋਂ ਜ਼ਿਆਦਾ ਕੀਤਾ ਗਿਆ। ਪਹਿਲਾਂ ਤਾਂ ਇਹ ਟਾਇਰ ਖੋਲ ਕੇ ਲੈ ਗਏ ਨੇ, ਉਸ ਤੋਂ ਬਾਅਦ ਇਹ ਸੀਸਾ ਭੰਨ ਕੇ ਅੰਦਰ ਫੋਲਾ ਫਾਲੀ ਕੀਤੀ ਗਈ ਆ। ਸਾਰਾ ਦੇਖਿਆ ਗਿਆ ਏ ਕਿ ਕੋਈ ਕੰਮ ਦੀ ਚੀਜ਼ ਆ ਉਹ ਕੱਢ ਕੇ ਲੈ ਜਾਈਏ। ਤੇ ਬੈਟਰੀ ਕੱਢ ਕੇ ਲੈ ਗਏ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਬੈਟਰੀ ਆ ਜਿਹੜੀ ਉਹ ਉਤਾਰ ਕੇ ਲੈ ਗਏ ਨੇ। ਇਹ ਹਾਲਾਤ ਨੇ ਜੀ ਸਾਡੇ ਪੰਜਾਬ ਦੇ। ਅਕਸਰ ਬਿਹਾਰ ਦੀਆਂ ਗੱਲਾਂ ਕਰਦੇ ਸੀਗੇ, ਹੋਰ ਸੂਬਿਆਂ ਦੀਆਂ ਗੱਲਾਂ ਕਰਦੇ ਸੀਗੇ ਕਿ ਹਾਲਾਤ ਬਹੁਤ ਮਾੜੇ ਨੇ, ਕੋਈ ਵੀ ਚੀਜ਼ ਆ ਖੇਤਾਂ ਦੇ ਵਿੱਚ ਸੁਰੱਖਿਅਤ ਨਹੀਂ ਹੈਗੀ, ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਨੇ, ਪਰ ਪੰਜਾਬ ਦੇ ਇਹ ਹਾਲਾਤ ਹੋ ਗਏ ਨੇ। ਬਾਪੂ ਜੀ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਹਾਂ, ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ, ਕਿਸ ਤਰ੍ਹਾਂ ਇਹ ਹਾਦਸਾ ਵਾਪਰਦਾ ਜੀ?
ਇਹ ਰਾਤ ਜੀ ਮੁੰਡਾ ਆਉਂਦਾ ਸੀ ਹਨੇਰੇ ਹੋਏ, ਜਦ ਇੱਧਰੋਂ ਭਾਰਸ ਵੱਲੋਂ ਆਉਂਦਾ ਤਿਰਖੜੀ ਵੱਲ ਨੂੰ, ਇਹ ਮੋੜ ਪੈਂਦਾ, ਮੋੜ ਦੇ ਹਿਸਾਬ ਨਾਲ ਇੱਥੇ ਮਾੜੀ ਜਿਹੀ ਐਂਗਲ ਤੇ ਐਂਗਲਾਂ 'ਚ ਗੱਡੀ ਫਸ ਗਈ।
ਹਾਂਜੀ ਹਾਂਜੀ। ਹੂੰ
ਅਸੀਂ ਕਿਹਾ ਵੀ ਚੱਲ ਸਵੇਰੇ ਟਰੈਕਟ ਵੀ ਲੈ ਕੇ ਰਾਤ ਵੀ ਸਵੇਰੇ ਕੱਢ ਲਾਂਗੇ, ਸਾਤੋਂ ਨਿਕਲੀ ਨਹੀਂ, ਪਰਲੇ ਪਾਸੇ ਨੀਵਾਂ ਹੈ, ਨੀਵਾਂ ਦੇ ਕਾਰਨ ਅਸੀਂ ਗੱਡੀ ਛੱਡ ਕੇ ਚਲੇ ਗਏ, ਲੌਕ ਕਰ ਗਏ 8:30 ਦੇ ਤਕਰੀਬਨ।
ਜੀ।
ਜਦ ਅਸੀਂ ਹੁਣ ਸਵੇਰੇ ਆਏ ਜੀ, ਇਹਦੀ ਬੈਟਰੀ ਤੇ ਟਾਇਰ ਕੱਢ ਕੇ ਲੈ ਗਏ, ਸੀਸਾ ਭੰਨ ਕੇ ਸਾਰਾ ਵਿੱਚੋਂ ਫੁੱਲ ਫਰਾਲੀ ਕਰਕੇ ਲੈ ਗਏ। ਦੱਸੋ ਇਹਦੇ ਵਿੱਚ ਕੀ ਸੁਰੱਖਿਆ ਜੀ ਸਾਡੀ?
ਅੱਛਾ ਜੀ। ਹੂੰ।
ਹਾਂਜੀ,
ਕਿਸ ਤਰ੍ਹਾਂ ਦੇਖ ਰਹੇ ਹੋ ਹੁਣ ਪੰਜਾਬ ਦੇ ਹਾਲਾਤਾਂ ਨੂੰ ਤੁਸੀਂ?
ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜੀ ਕੀ ਹੋ ਰਿਹਾ, ਵੀ ਕੀ ਸੁਰੱਖਿਆ ਹੈ, ਨੇੜੇ ਤੇੜੇ ਸਾਰਾ ਪਿੰਡ ਨੇੜੇ ਤੇੜੇ ਨੇ, ਵੀ ਚੋਰਾਂ ਵੱਲੋਂ ਹੱਦੇ ਹੋਈ ਪਈ ਹੈ।
ਹਾਂ। ਹੂੰ ਹੂੰ
ਹਾਂਜੀ, ਵੀ ਆਪਦੀ ਆਪ ਕੀ ਸੁਰੱਖਿਆ ਕਰਾਂਗੇ? ਜੇ ਅਸੀਂ ਵੀ ਹੁੰਦੇ ਇੱਥੇ ਸਾਡੇ ਵੀ ਸੱਟ ਫੇਟ ਮਾਰਦੇ।
ਹਾਂ, ਉਹਨਾਂ ਨੁਕਸਾਨ ਤਾਂ ਇਹਦਾ ਇੱਥੇ ਇਲਾਕੇ ਨਹੀਂ ਹੋਇਆ ਜੀ।
ਹੁਣ ਕੀ ਪਤਾ ਜੀ ਕੈ ਬੰਦੇ ਸੀ ਉਹ। ਇੱਥੇ ਸਾਡਾ ਨਹੀਂ ਜੀ ਹੋਇਆ ਜਿੰਨਾ ਸਾਡਾ ਉਹ ਖੋਲ ਕੇ ਲੈ ਗਏ।
ਹਾਂ।
ਹੁਣ ਤੁਸੀਂ ਘੱਟੋ ਘੱਟ 5-6 ਹਜ਼ਾਰ ਤਾਂ ਗੱਡੀ ਬੈਟਰੀ ਲੈ ਗਏ, ਫਿਰ ਬਾਕੀ ਟਾਇਰ ਲੈ ਗਏ ਜੀ ਉਹ।
ਹੂੰ ਹਾਂ।
ਹੈ ਜੀ, ਨਾਲ ਉਹਦੇ ਦੇਖ ਲਓ ਤੁਹਾਡੇ ਸਾਹਮਣੇ ਹੁਣ ਜਿਹੜਾ ਇਹਦੇ ਉਹ ਸਮਾਨ ਹੈ ਹੋਰ ਲੱਲਾ ਭੱਬਾ ਇਹਦੇ ਵਿੱਚ ਜਿਹੜਾ ਪਿਆ ਸੀ ਉਹ ਵੀ ਲੈ ਲੂਗੇ।
ਹੂੰ
ਵੀ ਹੁਣ ਆਹੀ ਖੜੀ ਆ ਜੀ ਆਪਣੇ, ਹੁਣ ਇਹਦੇ ਨਾਲ ਤਾਂ ਸਾਨੂੰ ਡਬਲ ਨੁਕਸਾਨ ਹੋ ਗਿਆ।
ਜੀ।
ਇੱਕ ਤਾਂ ਸਾਡੀ ਉਹ ਬੈਟਰੀ ਗਈ ਜੀ, ਇੱਕ ਬਾਕੀ ਡਬਲ ਸਾਨੂੰ ਕਰਨਾ ਪੈ ਗਿਆ।
ਹੂੰ ਹੂੰ।
ਹੈ ਜੀ।
ਸੋ ਕਿਸ ਤਰ੍ਹਾਂ ਦੇਖਦੇ ਹੋ ਜੀ ਪੰਜਾਬ ਕਿਹੜੀ ਲਾਈਨ ਤੇ ਚੱਲ ਪਿਆ? ਪੰਜਾਬ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਸੀ ਕਿਸੇ ਟਾਈਮ ਤੇ ਵੀ ਪੰਜਾਬ ਤਰੱਕੀ ਦੀ ਰਾਹ ਤੇ ਆ, ਪੰਜਾਬੀ ਦਰਿਆ ਦਿਲ ਨੇ, ਕਿਸੇ ਦੀ ਵੀ ਮਦਦ ਕਰਦੇ ਨੇ, ਪਰ ਅੱਜ ਵਕਤ ਪਿਆ ਜਿਨ੍ਹਾਂ ਤੇ ਉਹਨਾਂ ਨੂੰ ਵੀ ਨਹੀਂ ਬਖਸ਼ਦੇ।
ਹਾਂ ਜੀ ਹਾਂ, ਪਤਾ ਕੀ ਗੱਲ ਹੈ ਜੀ, ਸੁਰੱਖਿਆ ਆਪਾਂ ਕਹਿੰਦੇ ਵੀ ਆਪਾਂ ਕਰਦੇ ਹਾਂ, ਬਹੁਤ ਬੰਦੇ ਕਰਦੇ ਵੀ ਨੇ, ਇਹੀ ਜੀ ਗੱਲ ਨਹੀਂ।
ਹੂੰ ਹੂੰ
ਇੱਥੇ ਵਿਚਾਰੇ ਕਾਫੀ ਇਕੱਠੇ ਵੀ ਹੋ ਗਏ ਸੀ, ਸਾਡੀ ਨਾ ਬੇਬਸਾ ਹੋਣ ਕਰਕੇ ਗੱਡੀ ਸਾਤੋਂ ਨਿਕਲੀ ਨਹੀਂ ਗਈ।
ਹੂੰ
ਵੀ ਚੱਲ ਕੋਈ ਨਾ ਸਵੇਰੇ ਲੈ ਜਾਂਗੇ, ਵੀ ਚੱਲ ਆਪਣਾ ਬੰਨਾ ਚੰਨਾ ਉਰੇ ਵੀ ਕਿਹੜਾ ਕੋਈ ਉਹ ਬਾਹਰਲੀ ਗੱਡੀ ਹੈ, ਵੀ ਇੱਥੇ ਬਾਹਰਲੀ ਗੱਡੀ ਨੂੰ ਕੀ ਸੁਰੱਖਿਆ ਕਰਾਂਗੇ ਜਦ ਆਪਣਾ ਬੰਨੇ ਚੰਨੇ ਨਾਲ ਹੀ ਗੱਡੀ ਛੱਡੀ।
ਹੂੰ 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 ਜੀ।
ਹੈ ਜੀ। ਮੇਰਾ ਪਿੰਡ ਜਿੰਦਲਪੁਰਾ ਹੈ, ਇਹ ਨਾਲੇ ਚਨਾਥਲ ਦੇ ਬਾਈ ਉਹਨਾਂ ਨੇ ਰਾਤ ਆਏ, ਟਰੈਕਟਰ ਲੈ ਕੇ ਆਏ। ਚਲੋ ਸਾਤੇ ਵੀ ਰਾਤ ਹਨੇਰੇ ਦੀ ਧੁੰਦ ਦੇ ਕਾਰਨ ਕਿ ਤੁਹਾਨੂੰ ਪਤਾ ਵੀ ਹਰੇਕ ਬੰਦਾ ਰੋਕਦਾ ਵੀ ਨਹੀਂ।
ਹੂੰ। ਹਾਂ, ਕੋਈ ਨੁਕਸਾਨ ਵੀ ਕੱਢਣ ਲੱਗੇ ਵੀ ਜ਼ਿਆਦਾ ਹੋ ਸਕਦਾ ਸੀ ਜੀ, ਐਂਗਲ ਫਸਿਆ ਵਾ।
ਹਾਂ, ਵੀ ਜ਼ਿਆਦੇ ਹੋ ਜੂਗਾ, ਇਹਦੇ ਨਾਲੋਂ ਤਾਂ ਅਸੀਂ ਆਹੀ ਨੁਕਸਾਨ ਕਰ ਲੈਂਦੇ ਵੀ ਆਪਦੀ ਕੱਢ ਕੇ ਹੀ ਲੈ ਜਾਂਦੇ, ਇਹੀ ਤੀ ਵੀ 5-4 ਹਜ਼ਾਰ ਰੁਪਇਆ ਲਾਉਂਦੇ ਆ।
ਹੂੰ
ਹੁਣ ਸਾਡਾ ਘੱਟੋ ਘੱਟ 10-15 ਹਜ਼ਾਰ ਦਾ ਨੁਕਸਾਨ ਹੋ ਗਿਆ।
ਜੀ। ਸੋ ਇਹ ਹਾਲਾਤ ਨੇ ਜੀ ਪੰਜਾਬ ਦੀਆਂ, ਅਕਸਰ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਬਹੁਤ ਸਾਰੇ ਪੰਜਾਬੀ ਅਜਿਹੇ ਵੀ ਨੇ ਜਿਹੜੇ ਅੱਜ ਵੀ ਮਿਸਾਲਾਂ ਬਣੇ ਵੇ ਨੇ, ਪੰਜਾਬ ਦੇ ਨਾਂ ਨੂੰ ਚਮਕਾ ਰਹੇ ਨੇ, ਪਰ ਬਹੁਤ ਇਦਾਂ ਦੇ ਲੋਕ ਨੇ, ਇਦਾਂ ਦੇ ਨਸ਼ੇੜੀ ਲੋਕ ਨੇ ਜਿਹੜੇ ਪੰਜਾਬ ਦਾ ਨਾਮ ਖਰਾਬ ਕਰ ਰਹੇ ਨੇ। ਸੋ ਉਹਨਾਂ ਨੁਕਸਾਨ ਐਕਸੀਡੈਂਟ ਨਾਲ ਨਹੀਂ ਹੋਇਆ ਜਿੰਨਾ ਨੁਕਸਾਨ ਚੋਰਾਂ ਵੱਲੋਂ ਕਰ ਦਿੱਤਾ ਗਿਆ।
ਪਤਾ ਨਹੀਂ ਵੀ ਬੰਨਾ ਚੰਨਾ ਤੇ ਕਿਹੜਾ ਕੋਈ ਹੋਰ।
ਇੱਕ ਤਾਂ ਉੱਤੋਂ ਵਕਤ ਪਿਆ ਏ ਤੇ ਟਾਇਰ ਖੋਲ੍ਹ ਲਿਆ ਗਿਆ, ਬੈਟਰੀ ਕੱਢ ਲਈ ਗਈ, ਸਾਈਡ ਸੀਸਾ ਭੰਨ ਕੇ ਲੋਕ ਖੋਲ੍ਹਿਆ ਗਿਆ ਏ। ਇਹ ਸੀਸਾ ਭੰਨ ਕੇ ਲੋਕ ਖੋਲ੍ਹਿਆ, ਆਹ ਵੀ ਸੀਸਾ ਭੰਨ ਗਏ ਨੇ।
ਆਹ ਵੀ ਸੀਸਾ ਭੰਨ ਗਏ ਜੀ।
ਸੋ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਏ। ਵੀਰ ਸੱਟ ਤੋਂ ਤਾਂ ਬਚ ਗਏ ਜੀ ਕਿੱਦਾਂ ਕੋਈ?
ਸੱਟ ਤੋਂ ਬੰਦਾ ਨਸ਼ਾ ਤਾਂ ਕਰਦਾ ਨਹੀਂ ਜੀ ਬੰਦਾ।
ਹਾਂ, ਨਹੀਂ, ਧੁੰਦੇ ਬਹੁਤ ਆ ਜੀ ਹੁਣ ਤਾਂ, ਹਾਲਾਤ ਧੁੰਦ ਕਾਰਨ।
ਵੀ ਕੋਈ ਨਸ਼ਾ ਨਹੀਂ ਕਰਦਾ। ਕੱਲ ਨੂੰ ਕਹੀਏ ਵੀ ਬੰਦੇ ਦਾਰੂ ਪੀਤੀ ਹੋਈ, ਉਹ ਵੀ ਆਪਾਂ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਹਾਂ,
ਬਿਲਕੁਲ ਮੁੰਡਾ ਕਾਸੇ ਨੂੰ ਟੱਚ ਨਹੀਂ ਕਰਦਾ।
ਧੁੰਦੇ ਬਹੁਤ ਹੈ ਜੀ, ਧੁੰਦ ਬਹੁਤ ਜ਼ਿਆਦਾ ਪੈਂਦੀ ਆ। ਸੋ ਵੀਰਾਂ ਨੂੰ ਵੀ ਬੇਨਤੀ ਆ, ਜਿਹੜੇ ਰਾਤ ਨੂੰ ਸਫ਼ਰ ਕਰਦੇ ਨੇ ਧੁੰਦ ਦੇ ਵਿੱਚ, ਉਹ ਆਪਣਾ ਧਿਆਨ ਰੱਖਣ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਆ।
ਇਹੋ ਜੀ ਗੱਲ ਨਹੀਂ। ਹਾਂ,
ਸੋ ਬਹੁਤ ਵੱਡੇ ਵੱਡੇ ਨੁਕਸਾਨ ਨੇ ਜਿਹੜੇ ਹੋ ਰਹੇ ਨੇ। ਬੀਤੇ ਦਿਨੀ ਦਿੱਤੂਪੁਰ ਦੇ ਵਿੱਚ ਵੀ ਬਹੁਤ ਵੱਡਾ ਜਾਨੀ ਨੁਕਸਾਨ ਆ ਜਿਹੜਾ ਹੋ ਕੇ ਹਟਿਆ ਏ। ਸੋ ਇਹ ਹਾਲਾਤ ਨੇ ਜੀ। ਕੀ ਨਾਮ ਆ ਆਪਣਾ ਵੀਰ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ?
ਇਹ ਤਾਂ ਭਾਈ ਹੁਣ ਤੁਹਾਨੂੰ ਪਤਾ ਹੈ ਜੀ, ਆਉਂਦੇ ਵੇਲੇ ਰਸਤੇ 'ਚ ਹੋ ਗਿਆ ਸੀ ਇਹ।
ਹਾਂ,
ਠੀਕ ਹੈ ਜੀ।
ਵੀ ਗੱਡੀ ਹੌਲੀ ਸੀ।
ਗੱਡੀ ਇੰਨੀ ਹੌਲੀ ਸੀ, ਮੈਨੂੰ ਦਿਖ ਵੀ ਨਹੀਂ ਰਿਹਾ ਸੀ।
ਤੁਸੀਂ ਸੀਗੇ ਗੱਡੀ 'ਚ?
ਹਾਂਜੀ ਜੀ, ਮੈਂ ਡਰਾਈਵ ਕਰ ਰਿਹਾ ਜੀ, ਮੈਂ ਬੈਂਕ 'ਚ ਜੌਬ ਕਰਦਾ ਜੀ।
ਜੀ। ਜੀ।
ਤੇ ਬੈਂਕ ਤੋਂ ਆ ਰਿਹਾ ਸੀ ਮੈਂ ਸੰਗਰੂਰ ਤੋਂ, ਤੇ ਉਸ ਟਾਈਮ ਕੀ ਹੋਇਆ, ਗੱਡੀ ਬਹੁਤ ਸਲੋ ਸੀ, ਮੈਨੂੰ ਦਿਖ ਨਹੀਂ ਰਿਹਾ ਸੀ ਕੁਛ ਵੀ। ਤਾਂ ਮੈਂ ਜਦੋਂ ਐਂਗਲਾਂ 'ਚ ਗੱਡੀ ਫਸ ਗਈ, ਮੈਂ ਇੱਕਦਮ ਬ੍ਰੇਕ ਲਾ ਕੇ ਰੋਕ ਲਈ ਗੱਡੀ। ਉਸ ਤੋਂ ਬਾਅਦ ਫਿਰ ਨਾਲ ਤੋਂ ਆਲੇ ਦੁਆਲੇ ਬਾਈ ਖੜ੍ਹ ਕੇ ਸਾਰੇ ਆ ਕੇ ਦੇਖਣ ਲੱਗੇ ਵੀ ਹਾਂ ਵੀ ਕੀ ਹੋਇਆ ਕੀ ਨਹੀਂ। ਅਸੀਂ ਕੱਢਣ ਦੀ ਕੋਸ਼ਿਸ਼ ਵੀ ਬਹੁਤ ਕੀਤੀ, ਈਵਨ ਕਿ ਅਸੀਂ SSF ਵਾਲਿਆਂ ਨੂੰ ਫੋਨ ਵੀ ਕੀਤਾ, ਉਹਨਾਂ ਨੇ ਕੰਪਲੇਂਟ ਵੀ ਰਜਿਸਟਰ ਕਰਾਈ ਬਟ ਉਹ ਘੰਟਾ 2 ਘੰਟੇ ਜੀ ਖੜ੍ਹੇ ਰਹੇ, ਕੋਈ ਆਇਆ ਨਹੀਂ।
ਜੀ।
2-3 ਘੰਟਿਆਂ ਬਾਅਦ ਉਹਨਾਂ ਦਾ ਫੋਨ ਆਇਆ ਪਾਸੋਂ ਥਾਣੇ ਤੋਂ, ਉਹ ਕਹਿੰਦੇ ਅਸੀਂ ਆ ਰਹੇ ਹਾਂ। ਇੰਨੇ ਨੂੰ ਕੋਈ ਉਰੇ ਬੰਦਾ ਹੈ ਨਹੀਂ ਸੀ, ਇਕੱਲਾ ਮੈਂ ਖੜ੍ਹਾ ਸੀ। ਤਾਂ ਮੈਂ ਵੀ ਆਪਣੇ ਘਰਦੇ ਨੂੰ ਬੁਲਾ ਕੇ ਅਸੀਂ ਵੀ ਚਲੇ ਗਏ ਅਤੇ ਹੁਣ ਵੀ ਸਵੇਰ ਦੇ ਕਾਲ ਕਰ ਰਹੇ ਹਾਂ, ਕਾਫੀ ਫੋਨ ਕਰ ਰਹੇ, ਹਜੇ ਤੱਕ ਆਏ ਨਹੀਂ।
ਜੀ।
ਹੁਣ ਫੋਨ ਆਇਆ, ਹੁਣ ਆ ਰਹੇ ਨੇ ਉਹ ਬਟ ਇਹ ਅਸੀਂ ਇਹ ਸੋਚਦੇ ਹਾਂ ਵੀ ਦੇਖੋ, ਜੇ ਹੁਣ ਸਰਕਾਰ ਜਾਂ ਪੰਜਾਬ ਪੁਲਿਸ ਇਹੋ ਜਿਹੇ ਟਾਈਮ 'ਤੇ ਬੰਦੇ ਨਾਲ ਨਹੀਂ ਖੜ੍ਹੇਗੀ, ਫਿਰ ਤੁਸੀਂ ਆਪ ਹੀ ਸਮਝਦਾਰ ਹੋ ਮੇਰੇ ਨਾਲੋਂ ਜ਼ਿਆਦਾ।
ਜੀ। ਪਰ ਦਾਅਵੇ ਤਾਂ ਕੀਤੇ ਜਾਂਦੇ ਨੇ ਕਿ ਸੁਰੱਖਿਆ ਫੋਰਸਾਂ ਤੈਨਾਤ ਨੇ, ਹਰ ਇੱਕ ਵਕਤ ਕਿਸੇ ਨੂੰ ਵੀ ਕੋਈ ਜ਼ਰੂਰਤ ਪੈਂਦੀ ਆ ਮਦਦ ਕੀਤੀ ਜਾਂਦੀ।
ਸਰ ਮੈਂ ਤੁਹਾਨੂੰ ਇਹੀ ਗੱਲ ਦੱਸਦਾ ਜੀ, ਦੇਖੋ ਜੀ ਹੁਣ ਮੰਨ ਕੇ ਚੱਲੋ 2 ਘੰਟੇ ਬਾਅਦ ਫੋਨ ਆਉਂਦਾ, ਰੱਬ ਨਾ ਕਰੇ ਕੱਲ੍ਹ ਨੂੰ ਕੁਛ ਹੋ ਜਾਂਦਾ ਕਿਸੇ ਨਾਲ, ਐਮਰਜੈਂਸੀ ਕੋਈ ਐਕਸੀਡੈਂਟ ਜ਼ਿਆਦਾ ਹੋ ਜਾਂਦਾ, ਸੱਟ ਫੇਟ ਲੱਗ ਜਾਂਦੀ, ਇੰਨੇ ਨੂੰ ਤਾਂ ਬੰਦਾ ਮਰ ਵੀ ਜਾਂਦਾ।
ਹੂੰ ਹੂੰ
2 ਘੰਟੇ ਨੂੰ ਉਹ ਆਉਂਦੇ, ਜਦੋਂ ਤਾਂ ਉਹ ਵੀ ਕੁਛ ਨਾ ਕੁਛ ਹੋ ਜਾਂਦਾ।
ਹੂੰ
ਉਹ ਤਾਂ ਹੁਣ ਤੱਕ ਨਹੀਂ ਆਏ।
ਬਟ ਇਹ ਚੀਜ਼ ਆ ਵੀ ਹੁਣ ਤੱਕ ਹਜੇ ਆਏ ਨਹੀਂ, ਸਵੇਰ ਦੇ ਵੀ ਇੰਨੇ ਕਾਲ ਕਰਦੇ, ਜੇ ਉਹਨਾਂ ਨੇ SSF team ਨੂੰ ਕਾਲ ਕਰਦੇ ਆ, ਉਹ ਕਹਿੰਦੇ ਤੁਹਾਡੀ ਰਜਿਸਟਰਡ ਹੋ ਗਈ ਪਾਸ ਥਾਣੇ 'ਚ, ਠੀਕ ਆ, ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰੋ, ਸਾਡਾ ਕੋਈ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ
ਹੂੰ
ਉੱਥੇ ਤਾਂ ਹੀ ਜਾਵਾਂਗੇ ਜੇ ਬੰਦਾ ਠੀਕ ਹੁੰਦਾ।
ਜੀ।
ਜੀ।
ਹਾਂ, ਮਤਲਬ ਮੇਨ ਗੱਲ ਇਹ ਸੀ ਵੀ ਹੁਣ ਇਕੱਲਾ ਬੰਦਾ ਤਾਂ ਮੈਂ ਵੀ ਨਹੀਂ ਉੱਥੇ ਜਾ ਸਕਦਾ ਸੀ ਰਾਤ ਨੂੰ ਗੱਡੀ ਛੱਡ ਕੇ।
ਹੂੰ
ਫਿਰ ਸਾਨੂੰ ਲਾਸਟ 'ਚ ਇਹੀ ਆਪਸ਼ਨ ਸੀ ਵੀ ਹੁਣ ਦੇਖੀ ਜਾਊਗੀ, ਗੱਡੀ ਖੜ੍ਹਾ ਕੇ ਜਾਣੀ ਪਏਗੀ, ਕੋਈ ਰਾਤ ਦਾ ਟਾਈਮ ਸੀ, ਇਕੱਲਾ ਜਾਂ ਦੋ ਬੰਦੇ।
ਹੁਣ ਰਾਤ ਇੱਥੇ ਗੱਡੀ ਤੁਸੀਂ ਛੱਡ ਕੇ, ਜਿਹੜਾ ਨੁਕਸਾਨ ਐਕਸੀਡੈਂਟ ਨਾਲ ਤਾਂ ਉਹਨਾਂ ਹੋਇਆ ਨਹੀਂ ਜੋ ਚੋਰ ਕਰ ਗਏ ਨੇ ਭਾਜੀ।
ਮੈਂ ਤਾਂ ਤੁਹਾਡੇ ਆਪ ਸਮਝੇ ਜੀ, ਮੈਂ ਕਿਹਾ ਮਕੈਨਿਕ ਨਾਲ ਵੀ ਹੁਣ ਗੱਲ ਕੀਤੀ ਆ, ਉਹ ਤਾਂ ਕਹਿੰਦਾ ਮੈਨੂੰ 15-20 ਹਜ਼ਾਰ ਰੁਪਏ ਦਾ ਤੇਰਾ ਖਰਚਾ ਹੋ ਹੀ ਗਿਆ।
ਹਾਂ।
ਇੰਨਾ ਤਾਂ ਆਪਣੇ ਗੱਡੀ ਨੂੰ ਕੁਛ ਵੀ ਨਹੀਂ ਹੋਇਆ ਹੈਗਾ, 1000-2000 ਰੁਪਏ ਆਪਾਂ JCB ਮਿਲਾ ਕੇ ਬੁਲਾ ਕੇ ਵੀ ਆਪਾਂ ਕਢਵਾ ਲੈਂਦੇ ਗੱਡੀ, ਉਨਾ ਖਰਚਾ ਹੀ ਨਹੀਂ ਹੋਣਾ ਸੀ।
ਹੂੰ
ਮਤਲਬ ਮੇਨ ਗੱਲ ਇਹ ਆ ਵੀ ਆਪਾਂ ਜੇ ਗੱਲ ਕਰੀਏ ਤਾਂ ਇਹ ਚੀਜ਼ਾਂ ਨੂੰ ਸਰਕਾਰ ਨੂੰ ਵੀ ਇਹ ਚੀਜ਼ਾਂ ਬਾਰੇ ਦੇਖਣਾ ਚਾਹੀਦਾ। ਜੇ ਆਪਾਂ SSF ਨੂੰ ਆਪਾਂ ਬਣਾਈ ਆ, ਆਪਾਂ ਨੇ
ਹੂੰ
ਹੁਣ ਤਾਂ ਕਹਿੰਦਾ 5 ਮਿੰਟ 'ਚ ਬੰਦਾ ਆਊਗਾ।
ਲੋਕਾਂ ਲਈ ਬਣਾਈ ਆ, ਬਟ ਇਹ ਆ ਵੀ ਲੋਕਾਂ ਦੀ ਸਿਹਤ ਵੀ ਕਰਨੀ ਚਾਹੀਦੀ ਉਹਨਾਂ ਨੂੰ।
ਜੀ ਜੀ, ਧੰਨਵਾਦ ਜੀ।
ਕਹਿੰਦਾ ਉਹ 5 ਮਿੰਟ 'ਚ ਕਹਿੰਦਾ ਬੰਦਾ ਨਹੀਂ ਆਇਆ ਉਰੇ 5 ਘੰਟੇ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਲਓ, ਟਾਇਰ ਖੋਲ੍ਹ ਲਏ ਗਏ ਨੇ, ਉਹਨਾਂ ਨੁਕਸਾਨ ਤਾਂ ਐਕਸੀਡੈਂਟ ਨਾਲ ਨਹੀਂ ਹੋਇਆ ਜਿੰਨਾ ਇੱਥੇ ਖੜੀ ਗੱਡੀ ਦਾ ਕਰ ਗਏ। ਸੋ ਨੀਚੇ ਐਂਗਲ ਫਸੇ ਵੇ ਸੀਗੇ, ਰਾਤ ਬਾਈਆਂ ਵੱਲੋਂ ਗੱਡੀ ਨਹੀਂ ਕੱਢੀ ਗਈ ਕਿ ਨੁਕਸਾਨ ਜ਼ਿਆਦਾ ਨਾ ਹੋ ਜੇ, ਦੇਖ ਕੇ ਮਸ਼ੀਨ ਬੁਲਾ ਕੇ ਇਹਨੂੰ ਕੱਢਾਂਗੇ, ਪਰ ਛੱਡ ਕੇ ਵਿਸ਼ਵਾਸ ਸੀਗਾ ਬਈ ਚਲੋ ਇੱਥੇ ਕਿਹਨੇ ਸੇੜਨੀ ਆ, ਪਰ ਲੋਕਾਂ ਦਾ ਇਮਾਨ ਇੰਨਾ ਮਰ ਚੁੱਕਿਆ ਹੈ, ਖੜੀ ਗੱਡੀ ਦਾ ਸੀਸਾ ਤੋੜ ਕੇ ਤੇ ਗੱਡੀ ਦੇ ਲੌਕ ਖੋਲੇ ਗਏ, ਵਿੱਚੋਂ ਫੋਲਾ ਫਾਲੀ ਕੀਤੀ ਗਈ, ਕੋਈ ਸਮਾਨ ਕੰਮ ਦਾ ਵਿੱਚੋਂ ਵੀ ਕੋਈ ਸਮਾਨ ਚੱਕ ਕੇ ਲੈ ਗਏ ਨੇ, ਦੇਖਿਆ ਤੁਸੀਂ?
ਨਹੀਂ ਜੀ, ਵਿੱਚੋਂ ਤਾਂ ਕੋਈ ਹੈ ਨਹੀਂ ਐਸਾ ਕੋਈ ਜ਼ਰੂਰੀ ਤਾਂ, ਬਾਕੀ ਤਾਂ ਜਿਹੜੇ ਮੇਰੇ ਡਾਕੂਮੈਂਟ ਹੈਗੇ ਸੀ ਮੇਰੇ ਕੋਲ ਹੈਗੇ ਸੀ।
ਜੀ।
ਹਾਂ, ਬਾਕੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਜ਼ਰੂਰ ਵੀ ਇਹਦੇ ਵਿੱਚ ਕੁਛ ਨਾ ਕੁਛ ਮਿਲੇ। ਬਾਕੀ ਐ ਵੀ ਜਦੋਂ ਹੁਣ ਆਪਾਂ ਲੌਕ ਪ੍ਰੋਪਰ ਖੋਲਾਂਗੇ, ਆਪਾਂ ਦੇਖਾਂਗੇ ਵੀ ਇਹਦੇ ਵਿੱਚ ਕੋਈ ਹੋਰ ਸਮਾਨ ਹੈਗਾ ਕਿ ਨਹੀਂ ਹੈਗਾ।
ਜੀ, ਸੋ ਟਾਇਰ ਖੋਲ ਕੇ ਲੈ ਗਏ ਨੇ, ਬੈਟਰੀ ਉਤਾਰ ਕੇ ਲੈ ਗਏ ਨੇ। ਵੱਡਾ ਨੁਕਸਾਨ ਆ ਜਿਹੜਾ ਗੱਡੀ ਦਾ ਇੱਥੇ ਕੀਤਾ ਏ। ਸੋ ਰਾਤ ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ। ਸਾਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਰਾਤ ਨੂੰ ਸਫ਼ਰ ਕਰਦੇ ਨੇ, ਧੁੰਦ ਦੇ ਵਿੱਚ ਧਿਆਨ ਨਾਲ ਆਇਆ ਜਾਵੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਆ, ਕੁਝ ਦਿਖਾਈ ਨਹੀਂ ਦਿੰਦਾ, ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ। ਫਿਲਹਾਲ ਚੋਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਮਾੜਾ ਮੋਟਾ ਸ਼ਰਮ ਕਰੋ, ਜਿਹੜੀਆਂ ਚੀਜ਼ਾਂ ਤੁਸੀਂ ਖੋਲ ਕੇ ਲੈ ਕੇ ਗਏ ਹੋ, ਇਹਦੇ ਨਾਲ ਪਲ ਪੂਰੇ ਨਹੀਂ ਹੋਣੇ, ਇਹਦੇ ਨਾਲ ਹਾਲਾਤ ਉਹੀ ਰਹਿਣੇ ਨੇ। ਸੋ ਪ੍ਰਮਾਤਮਾ ਤਾਂ ਦੇਖਦਾ ਹੈ, ਜੇ ਤੁਸੀਂ ਇਦਾਂ ਦੇ ਕੰਮ ਕਰਨਗੇ ਹੋ ਤਾਂ ਅੱਗੇ ਹਾਲਾਤ ਉਹੀ ਰਹਿੰਦੇ ਨੇ, ਇਹਦੇ ਨਾਲ ਕੋਈ ਜ਼ਿਆਦਾ ਗੁਜ਼ਾਰਾ ਨਹੀਂ ਚੱਲਣਾ। ਫਿਲਹਾਲ ਇਹ ਹਾਲਾਤ ਨੇ ਜੀ। ਧੰਨਵਾਦ।